ਸਮਰਾਲਾ ਦੇ ਵਿੱਚ ਇੱਕੀ ਸਤੰਬਰ ਤੋਂ ਰਾਮਲੀਲਾ ਦੇ ਮੰਚਨ ਦੀ ਸ਼ੁਰੂਆਤ ਹੋਵੇਗੀ, ਜਿਸ ਸੰਬੰਧੀ ਸਮਰਾਲਾ ਦੇ ਹੋਟਲ ਦੇ ਵਿੱਚ ਮੀਟਿੰਗ ਕੀਤੀ ਗਈ। ਇਸ ਵਿੱਚ ਸ਼ਹਿਰ ਦੇ ਪਤਵੰਤੇ ਤੇ ਰਾਮਲੀਲਾ ਕਮੇਟੀ ਦੇ ਮੈਂਬਰ ਸ਼ਾਮਲ ਹੋਏ। ਇਸ ਦੌਰਾਨ ਰਾਮਲੀਲਾ ਕਮੇਟੀ ਦੇ ਮੈਂਬਰਾਂ ਨੇ ਗੱਲਬਾਤ ਕਰਦੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਰਾਮਲੀਲਾ ਦਾ ਮੰਚਨ ਪੁਰਾਣੀ ਦਾਣਾ ਮੰਡੀ ਦੇ ਨਜ਼ਦੀਕ ਮਾਰਕੀਟ ਕਮੇਟੀ ਦੇ ਖੁੱਲ੍ਹੇ ਗਰਾਊਂਡ ਦੇ ਵਿੱਚ ਕੀਤਾ ਜਾ ਰਿਹਾ ਹੈ। ਦੁਸ਼ਹਿਰਾ ਮੇਲਾ ਦੋ ਅਕਤੂਬਰ ਨੂੰ ਬੜੀ ਹੀ ਧੂਮਧਾਮ ਤੇ ਸ਼ਰਧਾ ਦੇ ਨਾਲ ਮਨਾਇਆ ਜਾਵੇਗਾ। ਉਹਨਾਂ ਜਾਣਕਾਰੀ ਦਿੰਦੇ ਦੱਸਿਆ ਕਿ ਇਸ ਵਾਰ ਵੀ ਰਾਵਣ, ਕੁੰਭਕਰਨ ਤੇ ਮੇਘਨਾਥ ਦੇ ਪੁਤਲਿਆਂ ਨੂੰ ਅਗਨੀ ਭੇਂਟ ਕੀਤਾ ਜਾਵੇਗਾ। ਉਹਨਾਂ ਦੱਸਿਆ ਕਿ ਰਾਮਲੀਲਾ ਦਾ ਮੰਚਨ ਇੱਕੀ ਸਤੰਬਰ ਨੂੰ ਰਾਤ ਨੌਂ ਵਜੇ ਤੋਂ ਸ਼ੁਰੂ ਕੀਤਾ ਜਾਵੇਗਾ ਤੇ ਦੁਸ਼ਹਿਰੇ ਤੱਕ ਹਰ ਰੋਜ਼ ਰਾਮਲੀਲਾ ਨੌਂ ਤੋਂ ਬਾਰਾਂ ਵਜੇ ਤੱਕ ਕੀਤੀ ਜਾਵੇਗੀ।
ਇਹਨਾਂ ਸਾਹਿਬ, ਕੀ ਕਹਿਣਾ ਚਾਹੁੰਦੇ ਮੀਟਿੰਗ ਸੀ ਰਾਮਲੀਲਾ ਦੀ?
ਅਹ ਜੈ ਸ਼੍ਰੀ ਰਾਮ। ਅੱਜ ਰਾਮਲੀਲਾ ਕਮੇਟੀ ਦੀ ਮੀਟਿੰਗ ਹੋਈ ਆ। ਪਰੰਪਰਾ ਮੁਤਾਬਕ ਅਸੀਂ ਹਰ ਸਾਲ ਜਦੋਂ ਵੀ ਰਾਮਲੀਲਾ ਦਾ ਪਹਿਲੀ ਮੀਟਿੰਗ ਅਸੀਂ ਕਰਦੇ ਆ, ਫੋਟੋ ਸਾਰੇ ਗਰੁੱਪ ਦੀ ਹੁੰਦੀ ਆ, ਨਾਲ ਉਹ ਕਲਾਕਾਰ ਹੁੰਦੇ ਆ ਜਿਨ੍ਹਾਂ ਦੀ ਬਦੌਲਤ ਤੇ ਰਾਮਲੀਲਾ ਖੇਡੀ ਜਾਂਦੀ ਆ ਵਿਦ ਸਾਰੀ ਮੈਨੇਜਮੈਂਟ ਕਮੇਟੀ ਦੀ। ਸੋ ਉਸ ਰਿਗਾਰਡਿੰਗ ਮੀਟਿੰਗ ਹੋਈ ਆ। ਜਿਵੇਂ ਕਿ ਤੁਹਾਨੂੰ ਪਤਾ ਵੀ ਇੱਕੀ ਤਰੀਕ ਤੋਂ ਰਾਮਲੀਲਾ ਦਾ ਮੰਚ ਆਪਣੇ ਸਮਰਾਲੇ ਸ਼ਹਿਰ ਸ਼ੁਰੂ ਹੋਣਾ, ਦੋ ਤਰੀਕ ਦਾ ਦੁਸਹਿਰਾ ਆ। ਸੋ ਉਸ ਰਿਗਾਰਡਿੰਗ ਪਹਿਲਾਂ ਤਾਂ ਸਾਰੇ ਕਲਾਕਾਰਾਂ ਦਾ ਧੰਨਵਾਦ ਕੀਤਾ ਗਿਆ, ਕਿਉਂਕਿ ਇਹਨਾਂ ਦੀ ਬਹੁਤ ਮਿਹਨਤ ਲੱਗਣੀ ਆ। ਸਭ ਤੋਂ ਵੱਧ ਜੇ ਕਿਸੇ ਦਾ ਯੋਗਦਾਨ ਆ ਤਾਂ ਇਹਨਾਂ ਕਲਾਕਾਰਾਂ ਦਾ ਆ। ਫਿਰ ਉਹ ਦਾਨੀ ਸੱਜਣਾ ਦਾ ਧੰਨਵਾਦ ਕੀਤਾ ਜਿਹੜੇ ਨਾਲ ਹਰ ਸਾਲ ਖੜਦੇ ਨੇ। ਤੇ ਮੈਂ ਬਤੌਰ ਚੇਅਰਮੈਨ ਸਾਰੇ ਇਲਾਕਾ ਨਿਵਾਸੀਆਂ ਨੂੰ ਵੀ ਬੇਨਤੀ ਕਰਦਾ, ਕਿਉਂਕਿ ਧਾਰਮਿਕ ਸਮਾਗਮ ਸਭ ਦੇ ਸਾਂਝੇ ਹੁੰਦੇ ਆ। ਧਾਰਮਿਕ ਸਮਾਗਮ ਜਿਹੜੇ ਹੁੰਦੇ ਆ, ਇਹ ਸਾਨੂੰ ਬਹੁਤ ਹੀ ਜੇ ਕਹਿੰਦੇ ਸਾਡੀ ਜ਼ਿੰਦਗੀ ਦੇ ਵਿੱਚ ਜੋ ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਬਤੀਤ ਕਰਨੀ, ਉਹਦੇ ਪ੍ਰੇਰਨਾ ਸਰੋਤ ਹੁੰਦੇ ਆ। ਸੋ ਬੜੀ ਸ਼ਰਧਾ ਤੇ ਸਤਿਕਾਰ ਨਾਲ ਰਾਮਲੀਲਾ ਮਨਾਈ ਜਾ ਰਹੀ ਆ। ਸਮੂਹ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਆ ਵੀ ਆਓ ਰਲ ਮਿਲ ਕੇ ਇਸ ਪਵਿੱਤਰ ਜੋ ਰਾਮਲੀਲਾ ਖੇਡੀ ਜਾਣੀ ਹੈ, ਉਹਦੇ ਵਿੱਚ ਆਪਣਾ ਯੋਗਦਾਨ ਵੀ ਪਾਈਏ, ਉੱਥੇ ਆਪਣੇ ਬੱਚਿਆਂ ਨੂੰ ਲੈ ਕੇ ਆਈਏ, ਤਾਂ ਕਿ ਜੋ ਸਾਡੀ ਸੰਸਕ੍ਰਿਤੀ, ਸਾਡਾ ਸੱਭਿਆਚਾਰ ਆ, ਉਹਦੇ ਬਾਰੇ ਸਾਰਾ ਕੁਝ ਪਤਾ ਲੱਗ ਸਕੇ। ਬਹੁਤ ਬਹੁਤ ਧੰਨਵਾਦ।
ਸਰ, ਕੀ ਕਹਿਣਾ ਚਾਹੁੰਦੇ ਜਿਹੜਾ ਹੈਗਾ?
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ ਜੀ। ਸਾਡੇ ਸੰਸਥਾ ਦੇ ਪ੍ਰਧਾਨ ਸ਼੍ਰੀ ਰਮਨ ਵਡੇਰਾ ਜੀ, ਮੁੱਖ ਸੰਚਾਲਕ ਜੀ ਰਵੀ ਥਾਪਰ ਜੀ, ਵਿੱਕੀ ਵਡੇਰਾ ਜੀ, ਜਿੰਨੇ ਵੀ ਸਾਡੇ ਸੰਸਥਾ ਦੇ ਮੈਂਬਰ ਨੇ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਅਤੇ ਨਾਲ ਹੀ ਜਿੰਨੇ ਵੀ ਸਾਡੇ ਕਲਾਕਾਰ ਨੇ ਇਸ ਮੰਚ ਦੇ, ਉਹਨਾਂ ਦਾ ਵੀ ਬਹੁਤ ਧੰਨਵਾਦ ਆ ਕਿ ਪਿਛਲੇ ਦੋ ਕੁ ਮਹੀਨੇ ਤੋਂ ਮੈਨੂੰ ਲੱਗਦਾ ਵੀ ਇਹ ਡੇਲੀ ਰਿਹਰਸਲ ਕਰਦੇ ਨੇ। ਇਹਨਾਂ ਦਾ ਬਹੁਤ ਜ਼ਿਆਦਾ ਯੋਗਦਾਨ ਆ। ਇਹਨਾਂ ਸਾਰਿਆਂ ਬੱਚਿਆਂ ਦਾ ਧੰਨਵਾਦ ਕਰਦੇ ਹਾਂ। ਜਿੰਨੇ ਵੀ ਸਾਡੇ ਇਹ ਸੰਚਾਲਕ ਨੇ, ਸਾਰਿਆਂ ਦਾ ਧੰਨਵਾਦ ਆ ਜੀ। ਬਾਕੀ ਸਾਡੀ ਇੱਕੀ ਤਰੀਕ ਤੋਂ ਰਾਮਲੀਲਾ ਸਟਾਰਟ ਆ ਜੀ। ਸਾਰੇ ਸ਼ਹਿਰ ਨਿਵਾਸੀਆਂ ਨੂੰ, ਹਲਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਰਾਮਲੀਲਾ ਦੇ ਵਿੱਚ ਤੁਸੀਂ ਵੱਧ ਚੜ੍ਹ ਕੇ ਹਿੱਸਾ ਪਾਓ ਅਤੇ ਦੁਸਹਿਰੇ ਦਾ
ਜੈ ਸ਼੍ਰੀ ਰਾਮ। ਅਸੀਂ ਦੋ ਮਹੀਨੇ ਤੋਂ ਸਾਡੀ ਇਹ ਰਿਹਰਸਲ ਰਾਮਲੀਲਾ ਦੀ ਚੱਲ ਰਹੀ ਹੈ ਜੀ।
ਸੋ ਇੱਕੀ ਤਾਰੀਖ ਨੂੰ ਪਹਿਲਾ ਦਿਨ ਹੈ ਰਾਮਲੀਲਾ ਦਾ। ਠੀਕ ਨੌਂ ਵਜੇ ਰਾਮਲੀਲਾ ਸ਼ੁਰੂ ਹੋ ਜਾਏਗੀ, ਰਾਤ ਦੇ ਬਾਰਾਂ ਵਜੇ ਤੱਕ ਸਾਡਾ ਇਹ ਪ੍ਰੋਗਰਾਮ ਚੱਲੇਗਾ ਤੇ ਦੁਸਹਿਰਾ ਦੋ ਅਕਤੂਬਰ ਨੂੰ ਮਨਾਇਆ ਜਾ ਰਿਹਾ ਹੈ, ਪੁਰਾਣੀ ਦਾਣਾ ਮੰਡੀ ਦੇ ਸਾਹਮਣੇ ਜੋ ਮਾਰਕੀਟ ਕਮੇਟੀ ਦੀ ਜਗ੍ਹਾ ਉਹਦੇ ਵਿੱਚ ਜੀ। ਤੇ ਰਾਵਣ ਦਾ ਸੰਸਕਾਰ ਅਸੀਂ ਠੀਕ ਸਾਢੇ ਸੱਤ ਵਜੇ ਕਰਾਂਗੇ। ਤਿੰਨ ਪੁਤਲੇ ਨੇ ਜੀ ਉਹ ਬਣਾਏ ਅਸੀਂ, ਕੁੰਭਕਰਨ, ਮੇਘਨਾਥ ਤੇ ਰਾਵਣ ਜੀ ਦਾ। ਸੋ ਮੈਂ ਇਲਾਕਾ ਨਿਵਾਸੀਆਂ ਨੂੰ ਅਤੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਉਹ ਹੁੰਮ ਹੁਮਾ ਕੇ ਪਹੁੰਚਣ ਜੀ, ਤਾਂ ਕਿ ਸਾਡੀ ਰੌਣਕ ਨੂੰ ਵਾਧਾ ਹੋਵੇ।
ਸਭ ਤੋਂ ਪਹਿਲਾਂ ਤਾਂ ਸਾਰੀ ਮੈਨੇਜਮੈਂਟ ਕਮੇਟੀ ਨੂੰ, ਵਡੇਰਾ ਜੀ ਨੂੰ, ਥਾਪਰ ਜੀ ਨੂੰ, ਸਾਰਿਆਂ ਨੂੰ ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ ਕਿ ਉਹਨਾਂ ਨੇ ਇਹ ਜਿਹੜਾ ਕਾਰਜ ਆ, ਰਾਮਲੀਲਾ ਦਾ ਕਾਰਜ ਆ, ਉਹ ਆਰੰਭ ਕੀਤਾ ਵਾ। ਬਹੁਤ ਦਿਨਾਂ ਤੋਂ ਰਿਹਰਸਲ ਚੱਲ ਰਹੀ ਸੀ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਰਾਮਲੀਲਾ ਉਹ ਸ਼ੁਰੂ ਹੋ ਜੂਗੀ, ਉਹਦੇ ਲਈ ਪਹਿਲਾਂ ਸਭ ਤੋਂ ਪਹਿਲਾਂ ਬਹੁਤ-ਬਹੁਤ ਮੁਬਾਰਕਾਂ ਜੀ। ਉਸ ਤੋਂ ਬਾਅਦ ਮਰਿਆਦਾ ਪੁਰਸ਼ੋਤਮ, ਆਪਾਂ ਮਰਿਆਦਾ ਦੇ ਵਿੱਚ ਕਿੱਦਾਂ ਰਹਿਣਾ, ਰਾਮਲੀਲਾ ਦਾ ਜਿਹੜਾ ਸਭ ਤੋਂ ਵੱਡਾ ਮੈਸੇਜ ਆ ਰਾਮਚੰਦਰ ਜੀ ਵੱਲੋਂ, ਜਿਹੜਾ ਸਭ ਤੋਂ ਵੀ ਉਹਨਾਂ ਦੇ ਜੀਵਨ ਤੋਂ ਆਪਾਂ ਨੂੰ ਸਿੱਖ ਮਿਲਦੀ ਆ ਕਿ ਮਰਿਆਦਾ ਪੁਰਸ਼ੋਤਮ, ਕਿ ਆਪਾਂ ਮਰਿਆਦਾ ਦੇ ਵਿੱਚ ਜ਼ਿੰਦਗੀ ਨੂੰ ਕਿਵੇਂ ਕੱਢਣਾ, ਉਹ ਜਿਹੜਾ ਬਹੁਤ ਵੱਡੀ ਆਪਣੀ ਜ਼ਿੰਦਗੀ ਦੀ ਇੱਕ ਸਿੱਖ ਆ ਕਿ ਜਿਹੜੀ ਆਪਾਂ ਮਰਿਆਦਾ ਦੇ ਵਿੱਚ ਰਹਿ ਕੇ ਆਪਣੀ ਜ਼ਿੰਦਗੀ ਨੂੰ ਕਿਵੇਂ ਬਤੀਤ ਕਰ ਸਕਦੇ ਆ। ਉਸ ਤੋਂ ਬਾਅਦ ਦੂਜੀ ਚੀਜ਼ ਕਿ ਬੁਰਾਈ ਦੇ ਉੱਤੇ ਅਛਾਈ ਦੀ ਜਿੱਤ, ਵੀ ਬੰਦਾ ਕਿੰਨਾ ਵੀ ਮਾੜਾ ਹੋਵੇ, ਉਹਦੀ ਐਂਡ ਦੇ ਵਿੱਚ ਹਾਰ ਹੋਣੀ ਆ, ਚਾਹੇ ਉਹ ਜਿੱਡਾ ਵੀ ਬਲਵਾਨ ਹੋਵੇ, ਕੁਝ ਵੀ ਹੋਵੇ, ਅਛਾਈ ਦੀ ਹਮੇਸ਼ਾ ਜਿੱਤ ਹੁੰਦੀ ਆ। ਇਹ ਮੈਸੇਜ ਦੇ ਨਾਲ ਜਿਹੜਾ ਆਪਾਂ ਰਾਮਲੀਲਾ ਦਾ ਜਿਹੜਾ ਆਰੰਭ ਹੋ ਰਿਹਾ, ਸਾਰੀ ਮੈਨੇਜਮੈਂਟ ਕਮੇਟੀ ਨੂੰ ਬਹੁਤ ਬਹੁਤ ਮੁਬਾਰਕਾਂ।
ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਮੀਟਿੰਗ?
ਜੈ ਸ਼੍ਰੀ ਰਾਮ। ਅੱਜ ਜਿਹੜੀ ਇਹ ਮੀਟਿੰਗ ਸੀਗੀ ਜੀ, ਇਹ ਸਾਡੀ ਇੱਕ ਹਰ ਸਾਲ ਦੀ ਤਰ੍ਹਾਂ ਅਸੀਂ ਇੱਕ ਪਹਿਲਾਂ ਮੀਟਿੰਗ ਰੱਖਦੇ ਹਾਂ, ਜਿਸ 'ਚ ਸਾਰੇ ਸ਼ਹਿਰ ਦੇ ਮੋਹਤਬਰ ਸੱਜਣ ਹੁੰਦੇ ਨੇ ਤੇ ਅਸੀਂ ਇੱਕ ਗਰੁੱਪ ਫੋਟੋ ਕਰਦੇ ਹਾਂ ਤੇ ਇਹ ਜਿੰਨ- ਜਿੰਨੇ ਵੀ ਸਾਡੇ ਸੱਜਣ ਆਏ ਹੁੰਦੇ ਨੇ ਜਾਂ ਸਾਡੇ ਸ਼ਹਿਰ ਦੇ ਨੂੰ ਇੱਕ ਮੈਸੇਜ ਦੇਣਾ ਹੁੰਦਾ ਕਿ ਆਉਣ ਵਾਲੀ ਇੱਕੀ ਤਰੀਕ ਤੋਂ ਰਮਾਇਣ ਸ਼ੁਰੂ ਆ, ਸਾਰੇ ਆਪਣੇ ਟਾਈਮ ਕੱਢ ਕੇ ਦਾਣਾ ਮੰਡੀ ਵਿੱਚ, ਮਾਰਕੀਟ ਕਮੇਟੀ ਦਾਣਾ ਮੰਡੀ ਵਿੱਚ ਜ਼ਰੂਰ ਪਹੁੰਚੋ। ਰਾਤੀ ਨੌਂ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਚੱਲੇਗੀ ਇਹ। ਤੇ ਦੁਸ਼ਹਿਰੇ ਵਾਲੇ ਦਿਨ ਅ, ਮਸ਼ਹੂਰ ਸਿੰਗਰ ਗਾਇਕ ਅਮਰ ਅਰਸ਼ੀ ਤੇ ਜੀਤ ਹਰਜੀਤ ਤੇ ਹੋਰ ਨੀਟੂ ਸ਼ਟਰਾਂ ਵਾਲੇ ਤੇ ਹੋਰ ਇੱਕ ਦੋ ਕਲਾਕਾਰ ਅਸੀਂ ਜੋ ਪ੍ਰੋਵਾਈਡ ਕੀਤੇ ਨੇ, ਉਹ ਦੁਸ਼ਹਿਰੇ ਵਾਲੇ ਦਿਨ ਹੀ ਦੇਖਣ ਨੂੰ ਮਿਲਣਗੇ।